ਕਾਲ ਹੈ ਜਿਹੜਾ ਅਸਲ ਦੇ ਵਿੱਚ ਇਹ ਮਨ ਦਾ ਘੜਿਆ ਹੋਇਆ, ਇਹ ਹੁੰਦਾ ਹੀ ਨਹੀਂ। ਉਹ ਕਹਿੰਦਾ ਵੀ ਇਹਦਾ ਇਨਫਿਨਿਟੀ ਨਹੀਂ ਹੈ ਇਹ ਜਿਹੜਾ ਅਸੀਂ ਕਹਿੰਦੇ ਹਾਂ, ਇਹਦਾ ਮਤਲਬ ਹੈ ਨੋ ਟਾਈਮ। ਮੈਂ ਜਦੋਂ ਇਹ ਪੜ੍ਹ ਰਿਹਾ ਸੀ ਤਾਂ ਜਪੁਜੀ ਸਾਹਿਬ ਦਾ ਵੀ ਆਪਾਂ ਡਿਸਕਸ ਕੀਤਾ, ਮੈਂ ਦੇਖ ਰਿਹਾ ਸੀ ਕਿ ਕਿਸ ਤਰੀਕੇ ਦੇ ਨਾਲ ਉਹਦੇ 'ਚ ਮਤਲਬ ਸਮਰਪਣ ਦਾ ਭਾਵ ਵੀ ਹੈ ਤੇ ਸਿੱਖੀ ਦੇ ਵਿੱਚ ਬਹੁਤ ਪਹਿਲਾਂ ਦਾ ਕਨਸੈਪਟ ਜਿਹੜਾ ਮਤਲਬ ਲਗਭਗ 500 ਸਾਲ ਪਹਿਲਾਂ ਗੁਰੂ ਨਾਨਕ ਦੇਵ ਜੀ ਨੇ ਦੇ ਦਿੱਤਾ ਕਿ ਜਿਹੜਾ ਐਕਚੁਅਲ ਜਿਹੜੀ ਕੌਨਸ਼ੀਅਸਨੈਸ ਹੈ ਉਹ ਅਕਾਲ ਹੈ, ਅਕਾਲ ਪੁਰਖ ਆਪਾਂ ਕਹਿੰਦੇ ਹਾਂ। ਮਤਲਬ ਉਹਦੇ ਨਾਲ ਕੋਈ ਆਕਾਰ ਨਹੀਂ ਜੁੜਿਆ ਹੋਇਆ, ਆਕਾਰ ਸਾਰੇ ਮਨ ਘੜਦਾ ਹੈ, ਕਾਲ ਸਾਰਾ ਮਨ ਘੜਦਾ ਹੈ। ਸੋ ਉਹਨਾਂ ਨੇ ਕਿਹਾ ਕਿ ਤੂੰ ਅੱਗੇ ਜਾਣਾ ਹੈ ਜਿੱਥੇ ਕਾਲ ਦਾ ਕੋਈ ਉਹ ਨਹੀਂ ਅਸਰ ਹੈਗਾ। ਅਕਾਲ ਮੀਨਸ ਨੋ ਟਾਈਮ, ਮਤਲਬ ਇੱਕ ਕੌਨਸ਼ੀਅਸਨੈਸ ਦਾ ਇੱਕ ਲੈਵਲ ਇਹ ਹੈ ਜਿਹਦੇ ਉੱਪਰ ਟਾਈਮ ਦਾ ਤੇ ਕਨਸੈਪਟਾਂ ਦਾ, ਆਕਾਰਾਂ ਦਾ ਅਸਰ ਕੋਈ ਨਹੀਂ ਹੈ। ਜਦੋਂ ਤੁਸੀਂ ਉਹਨੂੰ ਮੰਨ ਲਿਆ, ਉਹਨੂੰ ਐਕਸੈਪਟ ਕਰ ਲਿਆ, ਇਹਦਾ ਮਤਲਬ ਤੁਸੀਂ ਉਸ ਲੈਵਲ ਦੇ ਹੋ ਗਏ, ਓਨੇ ਚੇਤਨ ਹੋ ਗਏ ਤੁਸੀਂ ਅਸਲ ਦੇ ਵਿੱਚ। ਸੋ ਐਕਹਾਰਟ ਟੋਲੇ ਵੀ ਇਹੀ ਗੱਲ ਕਹਿ ਰਿਹਾ ਹੈ ਉਹ ਮਤਲਬ ਕੋਈ ਵੱਖਰੀ ਗੱਲ ਨਹੀਂ ਕਹਿ ਰਿਹਾ, ਵੈਸੇ ਤਾਂ ਸਾਰੇ ਧਰਮਾਂ 'ਚ ਕਹੇ, ਪਰ ਉਹ ਕਿਉਂਕਿ ਹੁਣ ਮਾਡਰਨ ਸਾਇੰਸ ਦੇ ਹਿਸਾਬ ਦੇ ਨਾਲ ਉਹ ਗੱਲ ਕਹਿ ਰਿਹਾ ਹੈ ਕਿ ਤੁਸੀਂ ਕੁਝ ਵੀ ਕਰ ਰਹੇ ਹੋ ਜੀ, ਕਿਤੇ ਵੀ ਕਰ ਰਹੇ ਹੋ, ਬਹੁਤ ਸਾਰੇ ਉਹਦੀ ਪਪੂਲਰ ਨੇ ਟਾਕਸ ਉਹਦੀਆਂ ਹੋਰ ਸਾਰੀਆਂ।
ਜੀ।
ਉਹ ਕਹਿੰਦਾ ਵੀ ਜਿਹੜੀ ਤੁਸੀਂ ਉਹਦੇ ਅੰਦਰ ਇੱਕ ਟਾਈਮਲੈਸ ਕੌਨਸ਼ੀਅਸਨੈਸ ਹੈ, ਫਾਰਮਲੈਸ ਕੌਨਸ਼ੀਅਸਨੈਸ ਹੈ, ਕਨਸੈਪਟਲੈਸ ਕੌਨਸ਼ੀਅਸਨੈਸ ਹੈ, ਤੁਸੀਂ ਅਸਲ 'ਚ ਹੋ, ਉਹਦੇ ਉੱਪਰ ਤਾਂ ਅਸਰ ਹੀ ਨਹੀਂ ਕਿਸੇ ਚੀਜ਼ ਦਾ ਹੋਰ ਦਾ। ਸਾਡੇ ਜਿਹੜਾ ਜਪੁਜੀ ਸਾਹਿਬ ਚ ਆਪਾਂ ਕਹਿੰਦੇ ਹਾਂ, ਮਤਲਬ ਉਹਨੇ ਇਹਨੇ ਵੀ ਕਿਹਾ ਜਪੁਜੀ ਸਾਹਿਬ ਚ ਤਿੰਨ ਲੈਵਲ ਆਪਾਂ ਡਿਸਕਸ ਕਰੇ ਸੀਗੇ।
ਗੁਰੂ ਨਾਨਕ ਦੇਵ ਜੀ ਨੇ।
ਉਹ ਗੁਰੂ ਨਾਨਕ ਦੇਵ ਜੀ ਕਹਿੰਦੇ ਨੇ ਵੀ ਸੁਣਨਾ ਹੈ, ਮੰਨਣਾ ਹੈ ਤੇ ਪਾਉਣਾ ਹੈ। ਸੁਣਿਆ ਮੰਨਿਆ ਮਨ ਕੀਤਾ ਭਾਉ। ਹੁਣ ਸੁਣਨਾ ਹੈ ਜਿਹੜਾ, ਇਹ ਜੇ ਆਪਾਂ ਦੇਖੀਏ ਮਤਲਬ ਸੁਣ ਤੁਸੀਂ ਤਾਂ ਹੀ ਸਕਦੇ ਹੋ ਜੇ ਤੁਸੀਂ ਪ੍ਰੈਜ਼ੈਂਟ ਮੋਮੈਂਟ 'ਚ ਹੋ। ਜੇ ਦੂਜਾ ਬੰਦਾ ਗੱਲ ਕਰ ਰਿਹਾ, ਤੁਸੀਂ ਕੁਝ ਤੇ ਹੋਰ ਹੀ ਮਨ ਤੁਹਾਡਾ ਚੱਕਰ ਕੱਢ ਰਿਹਾ ਹੈ, ਇਹਦਾ ਮਤਲਬ ਤੁਸੀਂ ਪ੍ਰੈਜ਼ੈਂਟ ਨਹੀਂ ਹੋ ਉੱਥੇ, ਤੁਸੀਂ ਉਸ ਜਿਹੜਾ ਮੋਮੈਂਟ ਆਫ ਨਾਓ ਹੈ ਉਹਦੇ ਵਿੱਚ ਨਹੀਂ ਹੈਗੇ। ਇਹਦਾ ਮਤਲਬ ਤੁਸੀਂ ਕਾਲ ਦੇ ਚੱਕਰ 'ਚੋਂ ਕਿਸੇ ਹੋਰ ਕਾਲ 'ਚ ਫਿਰ ਰਹੇ ਹੋ। ਮਤਲਬ ਗੱਲ ਆਪਾਂ ਇੱਥੇ ਬੈਠੇ ਕਰ ਰਹੇ ਹਾਂ, ਯਾਦਾਂ ਪੰਜਵੀਂ ਜਮਾਤ ਦੀਆਂ ਆ ਰਹੀਆਂ ਨੇ।
ਭੂਤ।